ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜਾ ਅਸੀਂ ਕੈਮਰਾ ਲਿਆ ਉਹ ਹੈਗਾ ਆ Osmo Pocket three Creator Combo। ਤੇ ਮੈਂ ਅੱਜ ਤੁਹਾਨੂੰ ਇਸ ਵੀਡੀਓ 'ਚ ਦੱਸੂੰਗਾ ਵੀ ਕ੍ਰੀਏਟਰ ਕੰਬੋ ਦੇ ਨਾਲ ਕੀ ਕੀ ਮਿਲਿਆ। ਆਹ ਕੁਝ ਬਾਕਸ ਆ ਇਹਦਾ ਇਦਾਂ ਦਾ, ਤੇ ਇਹਦੀ ਅਨਬਾਕਸਿੰਗ ਮੈਂ ਪਹਿਲਾਂ ਕਰ ਲਈ ਸੀ ਤੇ ਮੈਂ ਇੱਕ ਦਿਨ ਇਹਨੂੰ ਯੂਜ਼ ਵੀ ਕੀਤਾ ਸੀਗਾ। ਅਸੀਂ ਬਾਹਰ ਗਏ ਸੀਗੇ ਥੋੜ੍ਹਾ ਜਿਹਾ ਘੁੰਮਣ। ਤਾਂ ਆਹ ਇੱਕ ਬਾਕਸ ਮਿਲਦਾ ਨਾਲ, ਤੇ ਆਹ ਨਾਲ ਇੱਕ ਬੈਗ ਆ, ਤੇ ਵਿੱਚ ਥੋੜ੍ਹੇ ਡਾਕੂਮੈਂਟ ਅਤੇ ਇੱਕ ਸਟਿੱਕਰ ਆ D J I ਦਾ। ਤੇ ਆਹ ਬਾਕਸ ਦੇ ਵਿੱਚ ਹੈਗੀ ਆ ਇਹਦਾ ਕਵਰ ਸਟੋਰੇਜ ਲਈ, ਐਂਡ ਜਿਹੜਾ ਇਹਦਾ ਸਟੋਰੇਜ ਵਾਲਾ ਕਵਰ ਆ ਇਹ ਬੜਾ ਹੈਂਡੀ ਆ, ਬੜਾ ਸਪੋਰਟਿਵ ਆ। ਉਹ ਇੱਦਾਂ ਹੈ ਕਿਉਂਕਿ ਇਹਦੇ ਵਿੱਚ ਪਾਕਟ ਬਣੀ ਆ ਦੋ, ਜਿਹਦੇ ਵਿੱਚ ਤੁਸੀਂ ਫਿਲਟਰ ਸਟੋਰ ਕਰ ਸਕਦੇ ਆ ਆਪਣੇ। ਉਹ ਮੈਗਨੈਟਿਕ ਮੈਗਨੈਟਿਕ ਨਾਲ ਯੂ ਨਾਲ ਅਟੈਚ ਹੋ ਜਾਂਦੇ ਆ। ਆਹ ਹੈਗਾ ਵਾਈਡ ਐਂਗਲ ਲੈਂਸ, ਤੇ ਇਹਨੂੰ ਜੇ ਲਾਓ ਤਾਂ ਇਹ ਇਹਦਾ ਚਿਪਕ ਜਾਂਦਾ ਨਾਲ ਹੀ, ਇਹ ਗੁਆਚਣਾ ਨਹੀਂ ਨਾ, ਇਹ ਤਾਂ ਸੌਖਾ ਰਹਿਣਾ। ਆ ਆ ਨਾਲ ਬੈਗ ਇਨਕਲੂਡ ਆ ਕ੍ਰੀਏਟਰ ਕੰਬੋ 'ਚ। ਜੇ ਤੁਸੀਂ ਉੱਦਾਂ ਲੈਂਦੇ ਆ ਤਾਂ ਮੈਨੂੰ ਲੱਗਦਾ ਸ਼ਾਇਦ ਬੈਗ ਨਹੀਂ ਇਨਕਲੂਡ ਕਰਦੇ ਉਹ ਵਿੱਚ। ਤੇ ਹੈਗਾ ਕੈਮਰਾ, ਕੈਮਰੇ ਦੇ ਫੰਕਸ਼ਨ 'ਤੇ ਮੈਂ ਆਉਣਾ ਦੁਬਾਰਾ। ਆਹ ਹੈਗਾ ਇਹਦਾ ਹੈਂਡਲ ਥੱਲੇ, ਇਹ ਵੱਡਾ ਹੈਂਡਲ ਆ, ਇਹਦੇ ਵਿੱਚ ਹੀ ਬੈਟਰੀ ਇਨਕਲੂਡ ਆ ਤੇ ਟਾਈਪ ਟਾਈਪ ਸੀ ਨਾਲ ਅਟੈਚ ਹੁੰਦਾ ਆ ਤੇ ਨਾਲ ਪਾਸ ਥਰੂ ਆ। ਇਹ ਨਾਲ ਅਟੈਚ ਕਰਕੇ ਤੁਸੀਂ ਟਾਈਪ ਸੀ ਨਾਲ ਹੀ ਚਾਰਜ ਕਰ ਸਕਦੇ ਹੋ। ਤੇ ਜਦੋਂ ਵੀ ਹੈਂਡਲ ਲਾਉਣਾ ਆ ਤਾਂ ਇਹਦੇ ਨਾਲ ਸਵਿਚ ਨੂੰ ਇਹਦੇ ਨਾਲ ਆਪਣਾ, ਤੇ ਇਹਦੀ ਕਲਿੱਪ ਉੱਪਰੋਂ ਖੁੱਲ੍ਹ ਜਾਂਦੇ ਆ ਤੇ ਟਾਈਪ ਸੀ ਦਾ ਥੱਲੇ ਲਾ ਕੇ ਤਾਂ ਇਹ ਹੈਂਡਲ ਨਾਲ ਯੂਜ਼ ਲੱਗ ਜਾਂਦਾ। ਇਹ ਸੀਗਾ ਇਨਕਲੂਡ ਨਾਲ। ਤੇ ਨਾਲ ਹੈਗਾ ਆ D J I the mic, ਤੇ ਇਹਦੇ ਪਿੱਛੇ ਆ ਮੈਗਨੇਟ ਆ ਜਿਹਦੇ ਨਾਲ ਕਲਿੱਪ ਕਰ ਸਕਦੇ ਆ। ਇਹ D J I ਆ ਜਿਹੜਾ ਮਾਈਕ ਆ, ਇਹਦੇ ਵਿੱਚ ਆਪਣੀ ਸਟੋਰੇਜ ਆ ਅੱਠ ਜੀ ਬੀ ਦੀ, ਤੇ ਇਹ ਚੌਦਾਂ ਬਿਟ ਤੇ ਬੱਤੀ ਬਿਟ ਆਡੀਓ ਰਿਕਾਰਡ ਕਰ ਸਕਦਾ। ਆ ਟਾਈਪ ਸੀ ਆ ਜਿੱਥੋਂ ਚਾਰਜ ਕਰ ਸਕਦੇ ਆ। ਤੇ ਜਿਹੜਾ ਰਿਸੀਵਰ ਆ ਉਹ ਕੈਮਰੇ ਦੇ ਵਿੱਚ ਇਨਬਿਲਟ ਆ, ਜਦ ਇਹਨੂੰ ਔਨ ਕਰਨਾ ਤੇ ਸਿੰਕ ਹੋ ਜਾਂਦਾ ਆਟੋਮੈਟਿਕਲੀ, ਕਿਉਂਕਿ ਸੇਮ ਬ੍ਰਾਂਡ ਦੇ ਆ ਤਾਂ ਸਿੰਕ ਕਰਨਾ ਥੋੜ੍ਹਾ ਈਜ਼ੀ ਆ। ਤੇ ਨਾਲ ਆ ਛੋਟਾ, ਇਹ ਛੋਟਾ ਹੈਂਡਲ ਆ ਥੱਲੇ ਲਾਉਣ ਨੂੰ। ਇਹ ਬੈਟਰੀ ਨਹੀਂ ਹੈਗੀ, ਇਹ ਬਸ ਹੈਂਡਲ ਆ, ਇਹਦੇ ਨਾਲ ਪਾਸ ਥਰੂ ਸੀ ਆ, ਜਿੱਦਾਂ ਉਹ ਬੈਟਰੀ ਵਾਲੇ ਹੈਂਡਲ ਦੇ ਨਾਲ ਆ। ਜਿਹੜਾ ਆਹ ਬੈਟਰੀ ਵਾਲਾ ਹੈਂਡਲ ਆ, ਇਹਦੇ ਨਾਲ ਤੁਸੀਂ ਸਿਕਸਟੀ ਪਰਸੈਂਟ ਹੋਰ ਰਿਕਾਰਡ ਕਰ ਸਕਦੇ ਆ, ਇਹ ਸਿਕਸਟੀ ਪਰਸੈਂਟ ਐਨਹਾਂਸ ਕਰ ਦਿੰਦਾ ਹੈ ਇਹਦੀ ਕੈਮਰੇ ਦੀ ਬੈਟਰੀ। ਤੇ ਨਾਲ ਆ ਟਰਾਈਪੋਡ ਆ ਛੋਟਾ, ਇਹ ਇਨਕਲੂਡ ਆ ਕ੍ਰੀਏਟਰ ਕੰਬੋ 'ਚ। ਤੇ ਨਾਲ ਹੈਗੀ ਆ ਆ ਵਿੰਡ ਸ਼ੀਲਡ, ਜਿਹੜੀ ਕਿ ਕੈਮਰੇ ਦੇ ਉੱਪਰ ਲੱਗਦੀ ਆ, ਜਿਹੜਾ ਇੱਥੇ ਜੈਕ ਆ ਇਹਦੇ ਵਿੱਚ ਇੱਦਾਂ, ਜਿਹਦੇ ਨਾਲ ਵਿੰਡ ਪ੍ਰੂਫ ਹੋ ਜਾਂਦਾ ਥੋੜ੍ਹਾ ਜਿਹਾ ਮਾਈਕ। ਤੇ ਆਹ ਨਾਲ ਕੇਬਲ ਇਨਕਲੂਡ ਸੀਗੀ ਟਾਈਪ ਸੀ, ਤੇ ਨਾਲ ਆਹ ਵਾਲਾ ਸਟ੍ਰੈਪ। ਆਹ ਜਿਹੜਾ ਕੈਮਰੇ ਦਾ ਕਵਰ ਆ ਇਹ ਬੜਾ ਹੈਂਡੀ ਆ, ਜਿੱਦਾਂ ਜਿਹੜੀ ਆ ਮੈਗਨੇਟ ਇਨਕਲੂਡ ਆ, ਜੇ ਮੈਂ ਇਹਨੂੰ ਲਾਵਾਂ ਇਹ ਜਿਹੜਾ ਕੈਮਰੇ ਦਾ ਥੱਲੇ ਵਾਲਾ ਕਲਿੱਪ ਆ ਇਹਦੇ ਉੱਪਰ ਲੱਗ ਜਾਂਦਾ ਹੈ ਇੱਦਾਂ, ਐਂਡ ਤੁਸੀਂ ਇਹਨੂੰ ਐਜ਼ ਏ ਮਾਈਕ we use ਕਰ ਸਕਦੇ ਹੋ ਵੀਡੀਓ ਬਣਾਉਣ ਵੇਲੇ। ਤੇ ਜਦੋਂ ਇਹਨੂੰ ਕੈਮਰਾ ਸਟੋਰ ਕਰਨਾ ਆ, ਇਹਦੀ ਸਕਰੀਨ ਥੱਲੇ ਗਿੰਬਲ ਬਾਹਰ, ਇਹ ਇੱਦਾਂ ਸਟੋਰ ਹੋ ਜਾਂਦਾ ਉਹਦੇ ਵਿੱਚ। ਇਹਦੇ ਵਿੱਚ ਥੱਲੇ ਸਕਰੂ ਕਰਨੇ ਨੂੰ ਨਹੀਂ ਹੈਗਾ ਟਰਾਈਪੋਡ, ਇਹ ਸਿਰਫ ਗ੍ਰਿਪ ਦੇ ਨਾਲ ਹੀ ਸਕਰੂ ਹੋਣਾ ਹੈ। ਜਿੱਦਾਂ ਮੈਂ ਮੰਨ ਲਓ ਛੋਟੀ ਗ੍ਰਿਪ ਲਾਉਣਾ ਹੈ, ਇੱਥੋਂ ਬਟਨ ਨੱਪ ਕੇ ਸਾਹਮਣੇ ਵਾਲਾ ਬਟਨ ਨੱਪ ਕੇ ਸੀ 'ਚ ਲਾ ਕੇ ਐਂਡ ਟਰਾਈਪੋਡ ਥੱਲੇ ਸਕਰੂ ਹੋ ਜਾਣਾ ਛੋਟਾ, ਤੇ ਕੈਮਰਾ ਇੱਦਾਂ ਸੈੱਟ ਹੋ ਜਾਣਾ। ਵਧੀਆ ਗ੍ਰਿਪ ਬਣਦੀ ਹੈ ਇੱਦਾਂ ਵੀ, ਬਟ ਮੈਨੂੰ ਆਹ ਜ਼ਿਆਦਾ ਹੈਂਡੀ ਲੱਗਾ ਕਿਉਂਕਿ ਇਹਦੇ ਵਿੱਚ ਬੈਟਰੀ ਵੀ ਇਨਕਲੂਡ ਆ। ਇਹਨੂੰ ਖੋਲੀਏ ਤਾਂ ਤੇ ਜਦੋਂ ਸਕਰੀਨ ਰੋਟੇਟ ਕਰੋ ਤਾਂ ਕੈਮਰਾ ਔਨ ਹੋ ਜਾਂਦਾ ਹੈ। ਮੈਂ ਰਿਕਾਰਡ ਕਰਦਾ ਹਾਂ ਫੋਰ ਕੇ ਇਸ ਕੈਮਰੇ 'ਤੇ, ਫੋਰ ਕੇ ਟਵੰਟੀ ਫੋਰ, ਐਂਡ ਜਦੋਂ ਰੋਟੇਟ ਕਰਨਾ ਆ ਇੱਥੋਂ ਸਾਈਡ ਤੋਂ ਰੋਟੇਟ ਹੋ ਜਾਂਦਾ ਹੈ ਇੱਦਾਂ, ਤੇ ਦੁਬਾਰਾ ਇੱਦਾਂ ਸਕਰੀਨ ਰੋਟੇਟ ਕਰੋ ਕੈਮਰਾ ਬੰਦ ਹੋ ਜਾਂਦਾ। ਬਟ ਜਦੋਂ ਦੁਬਾਰਾ ਰੋਟੇਟ ਕਰਦੇ ਹਾਂ ਤਾਂ ਉੱਥੇ ਦੋ ਸੈਕਿੰਡ ਦਾ ਟਾਈਮ ਹੁੰਦਾ ਆ, ਜਿਹਦੇ ਵਿੱਚ ਤੁਸੀਂ ਕੰਟੀਨਿਊ 'ਤੇ ਕਲਿੱਕ ਕਰ ਦਿਓ, ਰੋਟੇਟ ਕਰਨ ਤੋਂ ਬਾਅਦ ਸਕਰੀਨ ਤਾਂ ਉਹ ਕੈਮਰਾ ਔਨ ਹੁੰਦਾ। ਤੇ ਇਹਨੇ ਵਰਟੀਕਲ ਵੀਡੀਓ ਰਿਕਾਰਡ ਕਰਨੀ, ਜਿੱਦਾਂ ਅਸੀਂ ਇੰਸਟਾਗ੍ਰਾਮ 'ਤੇ ਰੀਲ ਦੇਖੀ ਦੀ ਉਹ ਸਿੱਧੀ ਹੁੰਦੀ ਹੈ, ਉੱਦਾਂ ਰਿਕਾਰਡ ਕਰਨੀ ਸ਼ੁਰੂ ਕਰ ਦਿੰਦਾ। ਅਤੇ ਜਦੋਂ ਅਸੀਂ ਕ੍ਰੀਏਟਰ ਕੰਬੋ ਵੀ ਲੈਂਦੇ ਹਾਂ ਜਾਂ ਸਿੰਪਲ ਕੈਮਰਾ ਇਕੱਲਾ ਬਾਏ ਕਰਦੇ ਹਾਂ, ਤਾਂ ਉਹਦੇ ਨਾਲ ਮੈਮਰੀ ਕਾਰਡ ਇਨਕਲੂਡ ਨਹੀਂ ਹੁੰਦਾ। ਅਤੇ ਇਹ ਕੈਮਰਾ ਸਿਰਫ ਪੰਜ ਸੌ ਬਾਰਾਂ ਜੀ ਬੀ ਤੱਕ, five hundred and twelve G B ਤੱਕ ਮੈਮਰੀ ਕਾਰਡ ਸਪੋਰਟ ਕਰਦਾ ਹੈ। ਮੈਂ ਆਹ ਲਿਆ ਸੀਗਾ ਅਤੇ ਵਧੀਆ ਕੁਆਲਿਟੀ ਹੈ। ਜਦੋਂ ਇਹਦੇ ਵਿੱਚ ਇਨਸਰਟ ਕਰਨਾ ਤਾਂ ਜਿਹੜਾ ਲਿਖਿਆ ਥੱਲੇ ਥੱਲੇ ਰੱਖਣਾ ਅਤੇ ਜਿਹੜੀਆਂ ਪਿੰਨਸ ਆ ਉੱਪਰ, ਅਤੇ ਇੱਦਾਂ ਕਲਿੱਕ ਕਰਕੇ ਜਦੋਂ ਕਲਿੱਕ ਸੁਣਿਆ ਤਾਂ ਮਤਲਬ ਕੈਮ ਕਾਰਡ ਲੱਗ ਗਿਆ ਵਿੱਚ। ਅਤੇ ਗਿੰਬਲ ਨੂੰ ਕੰਟਰੋਲ ਕਰਨ ਲਈ ਇੱਥੇ ਛੋਟਾ ਜਿਹਾ ਇੱਕ ਜੋਇਸਟਿਕ ਆ, ਜਿਹਨੂੰ ਕਿ ਇੱਦਾਂ ਹਿਲਾਓ ਤਾਂ ਗਿੰਬਲ ਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ। ਅਤੇ ਮੈਜੋਰਿਟੀ ਆਫ ਸੈਟਿੰਗਸ ਆ ਜਿਹੜੀਆਂ ਕੈਮਰੇ ਦੀਆਂ ਉੱਪਰੋਂ ਅਸੈਸ ਕਰ ਸਕਦੇ ਆ, ਜਿੱਦਾਂ ਉੱਪਰੋਂ ਥੱਲੇ ਨੂੰ ਸਲਾਈਡ ਕਰਨਾ ਹੈ ਫੋਨ ਵਾਂਗੂ, ਅਤੇ ਸੈਟਿੰਗਸ 'ਤੇ ਜਾ ਕੇ ਵਾਇਰਲੈਸ ਮਾਈਕ ਦੀ ਸੈਟਿੰਗਸ ਆ, ਗਿੰਬਲ ਸਟਾਰਟਅਪ ਡਾਇਰੈਕਸ਼ਨ ਆ, ਵੀ ਜਦੋਂ ਤੁਸੀਂ ਕੈਮਰਾ ਔਨ ਕਰਨਾ ਹੈ ਇਹਦਾ ਕੈਮਰਾ ਕਿੱਧਰ ਨੂੰ ਹੋਵੇ, ਇੱਦਾਂ ਸਾਹਮਣੇ ਹੋਵੇ ਜਾਂ ਸੈਲਫੀ ਮੋਡ 'ਚ ਹੋਵੇ ਨਾ। ਅਤੇ ਆਹ ਰੋਟੇਟ ਸਕਰੀਨ ਆਫ ਆ, ਅਤੇ ਇਹਦੇ ਵਿੱਚ ਇੱਦਾਂ ਵੀ ਜਦੋਂ ਤੁਸੀਂ ਸਕਰੀਨ ਰੋਟੇਟ ਕਰਦੇ ਆ ਤਾਂ ਇਹ 'ਚ ਦੋ ਸੈਕਿੰਡ ਦਾ ਟਾਈਮ ਆਉਂਦਾ ਵੀ ਤੁਸੀਂ ਕੈਮਰਾ ਬੰਦ ਕਰਨਾ ਜਾਂ ਕੰਟੀਨਿਊ ਕਰਨਾ। ਓ ਟੀ ਜੀ ਕਨੈਕਸ਼ਨ ਆ, ਜਿੱਦਾਂ ਕਨੈਕਟ ਕਰਕੇ ਤੁਸੀਂ ਕੈਮਰੇ 'ਚੋਂ ਡਾਇਰੈਕਟ ਫੁਟੇਜ ਕਰ ਸਕਦੇ ਆ। ਅਤੇ ਗਿੰਬਲ ਕੈਲੀਬ੍ਰੇਸ਼ਨ ਵੀ ਹੈਗੀ ਹੈ ਇਹਦੇ ਵਿੱਚ, ਉਹ ਸਭ ਤੋਂ ਇੰਪੋਰਟੈਂਟ ਪਾਰਟ ਆ। ਆਹ ਜਿਹੜਾ ਗਿੰਬਲ ਹੈ ਇਹਦਾ ਇਹਨੇ ਖੁਦ ਕੈਲੀਬ੍ਰੇਟ ਕਰਨਾ, ਬਟ ਉਹਦੇ ਵਿੱਚ ਇੱਦਾਂ ਹੁੰਦਾ ਵੀ ਕੈਮਰਾ ਸਟਿਲ ਹੋਣਾ ਚਾਹੀਦਾ ਇੱਕ ਫਲੈਟ ਸਰਫੇਸ 'ਤੇ। ਜਦੋਂ ਇਹ ਕੈਲੀਬ੍ਰੇਟ ਹੁੰਦਾ ਤਾਂ ਇਹਨੇ ਜਿੱਦਾਂ ਹੁਣ ਮੈਂ ਟੇਬਲ 'ਤੇ ਰੱਖਿਆ, ਇਹਦਾ ਕੈਲੀਬ੍ਰੇਸ਼ਨ ਇਹਨੇ ਖੁਦ ਕਰਨੀ ਆ ਸਰਫੇਸ ਦੇ ਹਿਸਾਬ ਨਾਲ ਨਾ। ਜੇ ਫਲੈਟ ਸਰਫੇਸ 'ਤੇ ਰੱਖੋਗੇ ਤਾਂ ਗਿੰਬਲ ਸਹੀ ਕੈਲੀਬ੍ਰੇਟ ਹੁੰਦਾ, ਵੀ ਜਦੋਂ ਤੁਸੀਂ ਕੈਮਰਾ ਯੂਜ਼ ਕਰਨਾ ਹੈ ਤਾਂ ਫਰੰਟ ਵਿਊ ਜਿਹੜਾ ਉਹ ਸਿੱਧਾ ਹੁੰਦਾ ਹਮੇਸ਼ਾ। ਇਹਨੂੰ ਤਿੰਨ ਜਾਂ ਚਾਰ ਸੈਕਿੰਡ ਲੱਗਦੇ ਆ, ਫਿਰ ਕੈਲੀਬ੍ਰੇਟ ਹੋ ਜਾਂਦਾ ਈਜ਼ੀ। ਜੋਇਸਟਿਕ ਸਪੀਡ ਦਾ ਵੀ ਆਪਸ਼ਨ ਆ, ਜਿਹੜਾ ਜੋਇਸਟਿਕ ਮੈਂ ਤੁਹਾਨੂੰ ਦੱਸਿਆ ਜਿਹਨਾਂ ਅਸੀਂ ਕੈਮਰਾ ਇੱਦਾਂ ਦਾ ਕਰ ਸਕਦੇ ਹਾਂ, ਉਹ ਕਿੰਨੀ ਤੇਜ਼ ਇੱਧਰ ਉੱਧਰ ਜਾਂ ਉੱਪਰ ਥੱਲੇ ਹੋਵੇ। ਤਾਂ ਮੈਂ ਮੈਕਸੀਮਮ ਰੱਖਿਆ। ਅਤੇ ਆਹ ਜਿਹੜਾ ਵੀਡੀਓ ਕੰਪਰੈਸ਼ਨ ਹੈ ਇਹ ਦੋ ਫੋਰਮੈਟ 'ਚ ਰਿਕਾਰਡ ਕਰਦਾ ਹੈ, ਐਚ ਈ ਵੀ ਸੀ ਅਤੇ ਐਚ ਟੂ ਸਿਕਸਟੀ ਫੋਰ। ਆਹ ਜਿਹੜਾ ਸਾਊਂਡ ਦੀ ਆਪਸ਼ਨ ਵੀ ਹੁੰਦੀ ਹੈ, ਇੱਕ ਸਾਊਂਡ ਦੀ ਆਪਸ਼ਨ ਆ ਇਹਦੇ ਵਿੱਚ, ਉਹ ਹੈਗੀ ਆ ਵੀ ਕੈਮਰਾ ਜਿਸ ਨਾਲ ਔਨ ਕਰਨਾ ਹੈ ਤਾਂ ਇਹ ਸਾਊਂਡ ਦਿੰਦਾ ਇੱਕ, ਉਹ ਮੈਂ ਬੰਦ ਕੀਤੀ ਆ, ਮਿਊਟ ਕੀਤੀ ਆ। ਆਟੋ ਫਲਿਕਰ ਆ, ਇਹ ਜਿੱਦਾਂ ਲਾਈਟ ਆ ਜਿਹੜੀ ਸਾਡੀ ਲਾਈਟ ਹੁੰਦੀ ਆ, ਜਦੋਂ ਲਾਈਟ ਵੱਲ ਕੈਮਰਾ ਕਰੋ ਫਲਿੱਕ ਕਰਦੀ ਹੁੰਦੀ ਆ, ਤਾਂ ਉਹਦੇ ਵਿੱਚ ਤੁਸੀਂ ਮੈਂ ਆਟੋ 'ਤੇ ਰੱਖਿਆ ਫਲਿੱਕ ਰੱਖਣਾ। ਆਟੋ ਪਾਵਰ ਆਫ ਆ ਮੈਂ ਪੰਜ ਮਿੰਟ 'ਤੇ ਰੱਖਿਆ। ਐਲ ਈ ਡੀ ਔਨ ਰੱਖੀ ਆ, ਕਿਉਂਕਿ ਜਦੋਂ ਕੈਮਰਾ ਚੱਲਦਾ ਤਾਂ ਆਹ ਐਲ ਈ ਡੀ ਆਉਂਦੀ ਰਹੇ, ਪਤਾ ਲੱਗਦਾ ਰਹਿੰਦਾ ਵੀ ਕੈਮਰਾ ਔਨ ਆ। ਅਤੇ ਇਹਦੇ ਵਿੱਚ ਇੱਕ ਲਾਈਵ ਸਟ੍ਰੀਮ ਦਾ ਵੀ ਆਪਸ਼ਨ ਆ। ਜਦੋਂ ਮੈਂ ਬਾਹਰ ਗਿਆ ਸੀਗਾ ਕੱਲ੍ਹ ਅਤੇ ਮੈਂ ਕੈਮਰਾ ਨਾਲ ਲੈ ਗਿਆ ਸੀ, ਇਹਦੇ ਨਾਲ ਥੋੜ੍ਹੀ ਜਿਹੀ ਮੈਂ ਫੁਟੇਜ ਸ਼ੂਟ ਕੀਤੀ ਆ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਵਿੱਚ ਨਾਲ।
ਬਾਕੀ ਇਹਦੇ ਵਿੱਚ ਕਾਫੀ ਸਾਰੇ ਫੀਚਰ ਆ ਹਾਲੇ ਜਿਹੜੇ ਮੈਂ ਤੁਹਾਨੂੰ ਵੀ ਨਹੀਂ ਦੱਸੇ ਤੇ ਮੈਨੂੰ ਵੀ ਨਹੀਂ ਪਤਾ, ਕਿਉਂਕਿ ਕੈਮਰਾ ਨਵਾਂ ਆ ਤੇ ਹੌਲੀ ਹੌਲੀ ਆਪਾਂ ਜਦੋਂ ਇਹਨੂੰ ਯੂਜ਼ ਕਰਾਂਗੇ ਤਾਂ ਪਤਾ ਲੱਗਣਾ। ਤੇ ਇਹ ਮੈਨੂੰ ਬਹੁਤ ਹੈਂਡੀ ਲੱਗਾ ਤੇ ਇਹਨਾਂ ਦੀ ਜਿਹੜੀ ਬਿਲਡ ਕੁਆਲਿਟੀ ਆ ਬਹੁਤ ਵਧੀਆ ਹੈ। ਤੁਸੀਂ ਟਰੈਵਲ ਕਰਦੇ ਆ, ਟਰੈਵਲ ਕਰਦੇ ਨਾਲ ਵਲੌਗ ਬਣਾਉਂਦੇ ਆ, ਵੀਡੀਓ ਬਣਾਉਂਦੇ ਆ ਕੋਈ, ਤਾਂ ਇਹ ਬਹੁਤ ਈਜ਼ੀ ਆ। Raw video ਸ਼ੂਟ ਕਰਨ ਦਾ ਵੀ ਆਪਸ਼ਨ ਆ। ਇਹ ਦਸ ਬਿਟ ਕੈਮਰਾ ਹੈ, ਇਹ dlog M 'ਚ ਸ਼ੂਟ ਕਰਦਾ, ਜਿਹਦੇ ਵਿੱਚ ਤੁਸੀਂ ਮੈਨੂਅਲੀ ਐਕਸਪੋਜ਼ਰ, ਵਾਈਟ ਬੈਲੈਂਸ ਤੇ ਥੋੜ੍ਹੀ ਬਹੁਤੀ ਹੋਰ ਐਡਜਸਟਮੈਂਟ ਜਿਹੜੀ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਅੱਗੇ ਜਿਹੜੀਆਂ ਵੀਡੀਓ ਮੈਂ ਟਰਾਈ ਕਰੂੰਗਾ ਇਹਦੇ ਨਾਲ ਰਿਕਾਰਡ ਕਰਨੇ ਨੂੰ, ਤਾਂ ਕਿ ਮੈਂ ਰਿਕਾਰਡ ਜਿੰਨਾ ਕਰੂੰਗਾ ਵੀ ਮੈਨੂੰ ਹੋਰ ਜ਼ਿਆਦਾ ਇਹਦੇ ਫੀਚਰਸ ਪਤਾ ਲੱਗਣੇ। ਤੇ ਜਿੱਦਾਂ ਜਿੱਦਾਂ ਮੈਂ ਰਿਕਾਰਡ ਕਰੂੰਗਾ ਤੇ ਉਨਾ ਜ਼ਿਆਦਾ ਹੈਂਡੀ ਹੋ ਜਾਣਾ ਇਹ ਮੇਰੇ ਲਈ ਰਿਕਾਰਡ ਕਰਨਾ ਵੀ। ਤੇ I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ, ਤੇ ਵਧੀਆ ਲੱਗੀ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। See you.